ਭਾਰਤ ਦੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਸਤਲੁਜ ਦਰਿਆ ਦੇ ਕੰਢੇ ਵਸਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਸਮਾਂ ਰਹਿੰਦਿਆਂ ਪ੍ਰਬੰਧ ਨਾ ਕਰਨ ਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਨੂੰ ਹਰ ਸੰਭਵ ਸਹਾਇਤਾ ਦੇਣ ਲਈ ਤਿਆਰ ਹੈ।
ਅਸੀਂ ਵੀ ਬਚਪਨ ਇੱਥੇ ਗੁਜ਼ਾਰਿਆ, ਕਦੇ ਨਹੀਂ ਸੀ ਸੁਣਿਆ ਵੀ ਇਹ ਜਿਹੜੀ ਭਾਖੜੇ ਵਾਲੀ ਨਹਿਰ ਟੁੱਟੀ ਹੋਵੇ, ਤੇ ਜੇ ਉਹ ਸਮੇਂ ਸਿਰ ਨਾ ਉਹਨੂੰ ਰੋਕਿਆ ਜਾਂਦਾ, ਜਿਹੜੇ ਲੋਕਾਂ ਨੇ ਬਹੁਤੀ ਮਦਦ ਕੀਤੀ ਹੈ, ਤੇ ਮੈਨੂੰ ਲੱਗਦਾ ਸੀ ਇਹ ਸਾਡਾ ਸਾਰਾ ਇਲਾਕਾ ਰੁੜ ਜਾਣਾ ਸੀ, ਕਿਉਂਕਿ ਜੇ ਫਿਰ ਤਾਂ ਭਾਖੜਾ ਹੀ ਟੁੱਟਣ ਵਾਲੀ ਗੱਲ ਹੋ ਜਾਏਗੀ ਸੀ। ਤਾਂ ਹੁਣ ਵੀ ਲੋਕਾਂ ਨੂੰ ਨਾ ਡੰਗਰਾਂ ਦਾ ਚਾਰਾ ਹੈਗਾ, ਕਈ ਘਰਾਂ ਦੇ ਭਾਂਡੇ ਵੀ ਵਿਚਾਰਿਆਂ ਦੇ, ਜਿਵੇਂ ਹੁਣ ਆਹ ਪਿੰਡ ਆ ਦਰਿਆ ਦੇ ਵਿੱਚ ਹੈਗਾ, ਸਾਰਾ ਸਮਾਨ ਹੀ ਘਰ ਦਾ ਹੜ੍ਹ ਗਿਆ।
ਰੂਪਨਗਰ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਵੱਲੋਂ ਪੂਰੀ ਰਾਤ ਸ਼੍ਰੀ ਚਮਕੌਰ ਸਾਹਿਬ ਇਲਾਕੇ ਵਿੱਚ ਸਤਲੁਜ ਦੇ ਖੋਰਾ ਲੱਗੇ ਹੋਏ ਕਿਨਾਰਿਆਂ ਤੇ ਚੱਲ ਰਹੇ ਰਾਹਤ ਕੰਮਾਂ ਦੀ ਨਿਗਰਾਨੀ ਕੀਤੀ ਗਈ। ਉਹਨਾਂ ਉੱਥੇ ਮੌਜੂਦ ਮੁਲਾਜ਼ਮਾਂ ਨਾਲ ਇਲਾਕਾ ਵਾਸੀਆਂ ਦਾ ਹੌਸਲਾ ਵਧਾਇਆ।